ਸ਼ਾਮ ਦੇ ਸਾਢੇ ਛੇ ਹੋ ਗਏ, ਪਰ ਇਹ ਪੇਡ ਪਾਰਕਿੰਗ ਹੈ, ਵੀਹ ਯੂਰੋ ਲੱਗੇ, ਰੋਟੀ ਪਾਣੀ ਮਿਲਣਾ ਖਾਣੇ ਨੂੰ ਤਾਂ। ਆਪਾਂ ਚੱਲੇ ਰੈਸਟੋਰੈਂਟ ਖਾਣੇ ਨੂੰ, ਉਹ ਸਾਹਮਣੇ ਹੈਗਾ। ਹਜੇ ਇਲੈਵਨ ਹੀ ਆਇਆ, ਹਜੇ ਵੇਟ ਕਰਿਆ ਕਰਦੇ, ਹਜੇ ਆਇਆ ਨਹੀਂ ਹੈਗਾ। ਆਰਡਰ ਲੈ ਗਈ ਉੱਦਾਂ। ਬਾ ਖਾ ਪੀ ਲਿਆ ਆਪਾਂ, ਚੱਲੇ ਆਪਣੇ ਟਰੱਕ ਵੱਲ ਨੂੰ। ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੈਗੀ ਅੱਠ, ਦਿਨ ਹੈਗਾ ਮੰਗਲਵਾਰ। ਆਪਾਂ ਹੋ ਗਏ ਰੈਡੀ, ਸ਼ਿਫਟ ਕਰਤੀ ਸਟਾਰਟ। ਟਾਈਮ ਸਾਢੇ ਛੇ ਹੋਏ। ਇੱਥੇ ਦੇ ਅਠਾਈ ਕਿਲੋਮੀਟਰ ਦੂਰ ਹੈ ਇੱਥੇ ਲੋਡ ਕਰਨੇ। ਮੈਂ ਫਰਾਂਸ ਵਿੱਚ ਹੈ, ਲਿਓਨ ਸ਼ਹਿਰ ਹੈ, ਇੱਥੇ ਹੈਗਾ ਮੈਂ ਇਸ ਟਾਈਮ। ਅਤੇ ਤੁਸੀਂ ਸਾਰੇ ਠੀਕ ਹੋਵੋਗੇ, ਅਤੇ ਚੰਗੀ ਲੱਗੀ ਤਾਂ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਦਿਖਾਉਂਦੇ ਹਾਂ ਤੁਹਾਨੂੰ ਅੱਜ ਦਾ। ਇਹ ਨਹੀਂ ਪਤਾ ਹੁਣ ਬੈਲਜੀਅਮ ਟਰਾਲਾ ਕੱਟਣਾ ਕਿ ਸਵੀਡਨ ਦਾ ਲੋਡ ਹੈ, ਇਹ ਸਵੀਡਨ ਦਾ। ਆਓ ਤੁਹਾਨੂੰ ਦਿਖਾਈਏ ਫਿਰ ਮਾਹੌਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
Head south. Then
ਆਪਾਂ ਚੱਲੇ ਆਪਣੀ ਲੋਡਿੰਗ ਵਾਲੀ ਲੋਕੇਸ਼ਨ ਪਰ। ਇਹ ਪੇਡ ਪਾਰਕਿੰਗ ਦੀ, ਇਹ Private ਹੈ, ਇਹ ਰੈਸਟੋਰੈਂਟ ਵਾਲਿਆਂ ਦੀ ਹੈ ਪਾਰਕਿੰਗ।
take the next left toward Rue Saint-Oyen.
ਵੀਹ ਯੂਰੋ ਲੱਗੇ, ਇਹ ਤਾਂ ਕੰਪਨੀ ਨੇ ਦੇਣੇ ਪੈਸੇ।
Warning, you are entering a restricted area.
ਸ਼ਹਿਰ ਦੇ ਵਿੱਚ ਹੈ ਨਾ, ਸ਼ਹਿਰ ਦੇ ਵਿੱਚ ਖੜਿਆ ਮੈਂ, ਲਿਓਨ ਸ਼ਹਿਰ ਫਰਾਂਸ ਦਾ।
In one hundred meters, sharp left. Take the next left.
ਆਪਾਂ ਚੜ੍ਹ ਗਏ ਹਾਈਵੇ ਪਰ, ਵੀਹ ਕਿਲੋਮੀਟਰ ਰਹਿ ਗਿਆ ਇੱਥੇ ਦੇ। ਇਸ ਸਾਈਡ ਏਅਰਪੋਰਟ ਹੈ।
ਸੂਰਜ ਚੜ੍ਹਨੇ ਦੀ ਕੋਸ਼ਿਸ਼ ਕਰਦਾ, ਬੱਦਲ ਐਨ ਪੂਰੇ ਹੋਏ ਹੋਏ। ਅੱਜ ਮੈਂ ਵਰਕਆਊਟ ਨਹੀਂ ਕੀਤਾ ਤਾ। ਕੰਪਨੀ 'ਚ ਪਹੁੰਚ ਗਏ ਜਿੱਥੇ ਲੋਡ ਕਰਨਾ, ਤੇ ਅੱਠ ਵਜੇ ਹੋਣੀ ਓਪਨ ਆ। ਟਾਈਮ ਹੈਗਾ ਮੇਰੇ ਕੋਲ, ਵਰਕਆਊਟ ਲੱਗਿਆ ਹੋਇਆ ਮੈਂ ਕਰਨ। ਮੈਂ ਇਸ ਟਾਈਮ ਹੈਗਾ ਸਵਿਟਜ਼ਰਲੈਂਡ ਦੇ ਕੋਲ ਹੀ ਪੈਂਦਾ ਇਹ ਸ਼ਹਿਰ। ਮੌਸਮ ਦੇਖੋ ਕਿੰਨਾ ਸੋਹਣਾ। ਇਹ ਜਨਰੇਟਰ ਜੇ ਲੋਡ ਕਰਕੇ ਲੈ ਕੇ ਜਾਣਾ। ਆਪਾਂ ਦੋਨਾਂ ਸਾਈਡਾਂ ਦੇ ਖੋਲ ਤੇ ਸਾਈਡ ਕਟਰ ਪਾ ਲਿਆ ਖਲਾਰਾ। ਲੋਡ ਹੋਣੇ ਦੇ ਬਾਅਦ ਸਾਰੀ ਕਰਦੇ ਹਾਂ ਸੈਟਿੰਗ। ਲੋਡਿੰਗ ਲੋਡਿੰਗ ਆਪਣੀ ਹੋ ਗਈ। ਇੱਕ ਜਨਰੇਟਰ ਤੇ ਇਹ ਰੱਖ ਹੋਇਆ, ਦੋ ਚੀਜ਼ਾਂ ਰੱਖੀਆਂ। ਹੁਣ ਮੈਂ ਉਹ ਪਰਲੀ ਸਾਈਡ ਦਾ ਲਾਤਾ, ਉਰਲੀ ਸਾਈਡ ਦਾ ਲਾਉਣ ਲੱਗਿਆ। ਸਾਰੀ ਸੈਟਿੰਗ ਕਰ ਦੇਣੀ ਹੁਣ। ਸਾਰੀ ਸੈਟਿੰਗ ਹੋ ਗਈ, ਹੁਣ ਦੇਖਦੇ ਹਾਂ ਅਗਲਾ ਸ਼ਡਿਊਲ ਕਿਆ ਹੈਗਾ। ਇਹ ਸਵਿਟਜ਼ਰਲੈਂਡ ਹੈ, ਇਹ ਸਵਿਟਜ਼ਰਲੈਂਡ ਨਾਲ ਥੱਲੇ ਇਟਲੀ ਹੈ ਇੱਧਰ। ਆਪਾਂ ਚੱਲੇ ਦੂਸਰਾ ਲੋਡ ਕਰਨ, ਬਿਲਕੁਲ ਸਵਿਟਜ਼ਰਲੈਂਡ ਦੇ ਬਾਰਡਰ ਦੇ ਨਾਲ ਤੇ ਲੋਡ ਕਰਕੇ ਲੈ ਕੇ ਆਉਣਾ। ਪੰਜ ਸੌ ਸੱਤ ਕਿਲੋਮੀਟਰ ਹੈ। ਇਹ ਮਾਰਕੀਟ ਤੇ ਪਾਣੀ ਚੱਕਿਆ,
After ninety meters, go left on the roundabout.
ਇੱਥੇ ਤੇ ਪਾਣੀ ਵੀ ਚੱਕ ਲਿਆ, ਵੀ ਫਾਇਦਾ ਤੱਕ ਲਿਆ ਆਈ। ਇੱਥੇ ਦੇ load ਕੀਤਾ।
After six hundred meters, go right on the roundabout and take the second exit.
ਹਰਿਆਲੀ ਦੇਖਦੇ ਜਾ ਰਹੇ ਆਪਣੇ ਮੰਜ਼ਿਲ ਵੱਲ ਨੂੰ। ਤਿੰਨ ਸੌ ਤਰਾਸੀ ਕਿਲੋਮੀਟਰ ਰਹਿ ਗਿਆ। ਸ਼ਾਮ ਨੂੰ ਛੇ ਵਜੇ ਪਹੁੰਚਣਾ, ਕੱਲ੍ਹ ਹੋਊਗੀ ਲੋਡ। ਇਹ ਰੋਡ 'ਤੇ ਨਾ ਪੁਲਿਸ ਵਾਲਿਆਂ ਨੇ ਲੁਕੋ ਲੁਕੋ ਗੱਡੀਆਂ ਖੜਾਈਆਂ ਵੇ, ਪਰ ਖਤਰੇ ਤੇ ਖਾਲੀ ਨਹੀਂ ਹੈਗਾ। ਸਾਹਮਣੇ ਤਾਂ ਬਾਰਿਸ਼ ਪਿਆ ਕਰਦੀ ਲੱਗਦਾ। ਹਰਿਆਲੀ ਹਰਿਆਲੀ ਆ ਸਾਰੇ ਪਾਸੇ।
ਬਾਰਿਸ਼ ਪੈਣੀ ਹੋ ਗਈ ਸਟਾਰਟ। ਚੱਲ ਰਹੇ ਗਾਣੇ ਨਾਲ ਨਾਲ ਖਾਣਾ ਪੀਣਾ ਵੀ ਚੱਲੀ ਜਾਂਦਾ। ਬਾਰਿਸ਼ ਪੈਣੀ ਹੋ ਗਈ ਸਟਾਰਟ। ਇੱਕ ਆਪਾਂ ਬ੍ਰੇਕ ਲੈਵਾਂਗੇ ਦੋ ਘੰਟਿਆਂ ਬਾਅਦ, ਪੰਤਾਲੀ ਮਿੰਟ ਦੀ। ਕਣਕ ਵੱਢ ਕੇ ਇਹਦੀ ਤੂੜੀ ਇੱਦਾਂ ਹੁੰਦੀ ਹੈ ਗੋਲ ਰੋਲਾਂ ਵਿੱਚ। ਇਹ ਤੂੜੀ ਲਪੇਟ ਕੇ ਰੱਖਤੀ ਵੀ ਨਹੀਂ। ਉਹ ਕਿੰਨੀਆਂ ਸਾਰੀਆਂ ਗਾਈਆਂ ਬੈਠੀਆਂ ਵਾ। ਪਹਾੜੀ ਏਰੀਆ ਸ਼ੁਰੂ ਹੋ ਗਿਆ ਵਾ। ਆਪਾਂ ਬ੍ਰੇਕ ਲੈਣ ਖੜੇ ਪੰਤਾਲੀ ਮਿੰਟ ਦੀ। ਬ੍ਰੇਕ ਲੈ ਕੇ ਤੁਰ ਪਏ। ਭਾਜੀ ਮਿਲਿਆ ਦਾ ਅੰਬਰਸਰ ਦਾ, ਤੇ ਚਾਹ ਪੀਤੀ ਆਪਾਂ ਇਕੱਠਿਆਂ ਨੇ, ਗੱਲਾਂ ਬਾਤਾਂ ਕੀਤੀਆਂ। ਹੁਣ ਤੁਰ ਪਏ ਬ੍ਰੇਕ ਲੈ ਕੇ। ਬਾਰਿਸ਼ ਨੇ ਪੂਰੇ ਤਸੱਲੀ ਕਰਾਈ ਵੇ। ਹੁਣ ਆਪਾਂ ਵੜ ਗਏ ਪਿੰਡਾਂ ਵਿੱਚ। ਮੇਨ ਹਾਈਵੇ 'ਤੇ ਤਾਂ ਪੁਲਿਸ ਦਾ ਜ਼ਿਆਦਾ, ਉੱਧਰ ਚੱਕ ਰੱਖਤੀ, ਉੱਧਰ ਘੱਟੇ ਮੈਂ ਕੱਢਿਆ ਫੋਨ। ਸਵਿਟਜ਼ਰਲੈਂਡ ਦੇ ਨਾਲ ਨਾਲ ਇਹ ਘੁੰਮਿਆ ਕਰਦਾ ਮੈਂ, ਬਿਲਕੁਲ ਬਾਰਡਰ ਦੇ ਉੱਪਰ ਆ। ਇੱਕ ਸੌ ਉਨਤਾਲੀ ਕਿਲੋਮੀਟਰ ਪਿਆ ਆ। ਇੱਧਰ ਬਾਰਿਸ਼ ਘੱਟ ਆ।
ਆਹ ਸਾਰੇ ਪਹਾੜ ਪਰ ਅੰਗੂਰਾਂ ਦੀ ਖੇਤੀ ਆ। ਇਹ ਜਿਹੜੀ ਸਾਈਡ ਮੈਂ ਘੁੰਮਦਾ, ਇੱਧਰ ਅੰਗੂਰਾਂ ਦੀ ਖੇਤੀ ਜ਼ਿਆਦਾ ਹੁੰਦੀ। ਇਹ ਸਾਰੇ ਅੰਗੂਰਾਂ ਦੀ ਆ ਇਹ, ਜਿੰਨਾ ਵੀ ਆ ਨਾ, ਅੰਗੂਰਾਂ ਦੀਆਂ ਬੇਲਾਂ ਗਈਆਂ ਸਾਰੀਆਂ। ਇਹ ਸਾਰੇ ਅੰਗੂਰਾਂ ਦੀ ਖੇਤੀ ਹੈ ਇੱਧਰ। ਪਹਾੜਾਂ ਉੱਪਰ ਵੀ ਅੰਗੂਰਾਂ ਦੀ ਖੇਤੀ ਹੈ।
In three kilometers, take the exit toward Route de Hattstatt, D one point two.
ਇੱਧਰ ਨੂੰ ਮਾੜੀ ਸਾਫ਼ ਆਉਂਦੀ, ਇੱਧਰ ਨੂੰ ਬੱਦਲ ਆ ਨਾ ਅੱਜ। ਅੰਗੂਰ ਤਾਂ ਨਹੀਂ ਹਜੇ ਲੱਗੇ।
Take the exit toward Route de Hattstatt. Meters.
ਇਹ ਅੰਗੂਰਾਂ ਵਾਲੇ ਪਹਾੜਾਂ 'ਤੇ ਘੁੰਮਣ ਲੱਗ ਪਿਆ ਹੁਣ। ਇੱਧਰ ਵੀ ਅੰਗੂਰ ਆ, ਇਹ ਥੱਲੇ ਵੀ ਸਾਰੇ। ਜਿੱਥੇ ਤੱਕ ਨਿਗਾਹ ਵੱਜਦੀ ਬਸ ਅੰਗੂਰ ਹੀ ਅੰਗੂਰ ਗਏ।
Exit toward Strasbourg, Basel.
ਇਹ ਅਮਰੀਕਾ 'ਚ ਨਹੀਂ ਹੈਗਾ, ਇਹ ਯੂਰਪ 'ਚ ਵੀ ਹੈਗਾ ਇਹ ਸਟੈਚੂ। ਇੱਧਰ ਕੁਛ ਵੀ ਨਹੀਂ, ਨਾ ਬਾਰਿਸ਼, ਧੁੱਪ ਨਿਕਲੀ ਵੀ ਇੱਧਰ। ਮੈਂ ਪਹੁੰਚ ਚੱਲਿਆ, ਚੌਵੀ ਕਿਲੋਮੀਟਰ ਰਹਿ ਗਿਆ। ਲੋਡ ਤਾਂ ਮੇਰਾ ਟਰੱਕ ਕੱਲ੍ਹ ਹੀ ਹੋਣਾ, ਉੱਥੇ ਕੰਪਨੀ ਦੇ ਬਾਹਰ ਜਾ ਖੜ੍ਹ ਜਾਊਂਗਾ।
After two kilometers, take the exit, D ten sixty-three.
ਆਪਾਂ ਪਹੁੰਚ ਚੱਲੇ ਆਪਣੀ ਲੋਡਿੰਗ ਵਾਲੀ ਜਗ੍ਹਾ। ਅੱਠ ਕਿਲੋਮੀਟਰ ਰਹਿ ਗਿਆ। ਆਪਾਂ ਪਹੁੰਚ ਗਏ ਕੰਪਨੀ ਦੇ ਬਾਹਰ। ਕੱਲ੍ਹ ਹੀ ਹੋਊਗਾ ਲੋਡ, ਹੁਣ ਤਾਂ ਇੱਥੇ ਕੋਈ ਹੈ ਨਹੀਂ। ਅਤੇ ਇਹ ਬਲੋਗ ਦੀ ਇੱਥੇ ਹੀ ਸਮਾਪਤੀ ਹੈ ਅਤੇ ਕੱਲ੍ਹ ਨੂੰ ਅਗਲਾ ਮਾਹੌਲ ਦੇਖਦੇ ਹਾਂ। ਸਵੀਡਨ ਜਾਣਾ ਕਿ ਬੈਲਜੀਅਮ ਜਾਣਾ, ਕੁਛ ਪਤਾ ਨਹੀਂ ਆਇਆ। ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਚੰਗਾ ਲੱਗਿਆ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਬਜ਼ੀ ਬਣੀ ਹੈ, ਰੋਟੀਆਂ ਬਣੀਆਂ ਬਣੀਆਂ ਪਈਆਂ, ਬਸ ਖਾ ਕੇ ਪੈ ਜਾਣਾ। ਛੇ ਵਜੇ ਇੱਥੇ। ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।